ਇਸ ਕਹਾਣੀ ਦਾ ਮੁੱਖ ਨੇਮ ਹੈ, ਜੋ ਬੀਜੋਗੇ ਉਹੀ ਖਾਓਗੇ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਦੋ ਲੜਕੇ ਸਨ, ਇੱਕ ਵੱਡਾ ਲੜਕਾ ਅਤੇ ਇੱਕ ਛੋਟਾ ਲੜਕਾ। ਜਿਹੜਾ ਵੱਡਾ ਲੜਕਾ ਸੀ, ਬੜਾ ਹੀ ਆਲਸੀ ਅਤੇ ਬੜਾ ਹੀ ਸ਼ੈਤਾਨ ਸੀ ਅਤੇ ਛੋਟਾ ਲੜਕਾ ਬੜਾ ਹੀ ਮਿਹਨਤੀ ਸੀ, ਸਾਰਾ ਦਿਨ ਮਿਹਨਤ ਕਰਦਾ ਰਹਿੰਦਾ। ਇੱਕ ਦਿਨ ਕਿਸਾਨ ਨੇ ਦੋਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੂੰ ਆਖਿਆ ਕਿ ਜ਼ਿੰਦਗੀ ਵਿੱਚ ਜੋ ਤੁਸੀਂ ਬੀਜੋਗੇ, ਉਹੀ ਤੁਸੀਂ ਖਾਓਗੇ। ਇਹ ਗੱਲ ਸੁਣ ਕੇ ਦੋਨੇ ਲੜਕੇ ਤੁਰ ਪਏ ਅਤੇ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਫਿਰ ਉਹ ਕਿਸਾਨ ਬਹੁਤ ਹੀ ਜ਼ਿਆਦਾ ਬਿਮਾਰ ਰਹਿਣ ਲੱਗ ਪਿਆ ਅਤੇ ਇੰਨੇ ਨੂੰ ਉਸ ਦੀ ਮੌਤ ਹੋ ਗਈ। ਮੌਤ ਤੋਂ ਪਹਿਲਾਂ ਵੀ ਉਸ ਉਸ ਲੜਕਿਆਂ ਨੂੰ ਉਸ ਕਿਸਾਨ ਨੇ ਇਹੀ ਕਿਹਾ ਕਿ ਜੋ ਬੀਜੋਗੇ ਉਹੀ ਖਾਓਗੇ। ਪਰ ਵੱਡੇ ਲੜਕੇ ਨੇ, ਉਹ ਸ਼ੈਤਾਨ ਹੋਣ ਕਾਰਨ ਉਸ ਨੇ ਛੋਟੇ ਲੜਕੇ ਨੂੰ ਘਰ ਵਿੱਚੋਂ ਕੱਢ ਦਿੱਤਾ ਅਤੇ ਜੋ ਵੀ ਸਾਰੀ ਜ਼ਮੀਨ ਅਤੇ ਧਨ ਸੀ, ਵੱਡਾ ਲੜਕਾ ਸਾਂਭ ਕੇ ਬੈਠ ਗਿਆ ਅਤੇ ਛੋਟੇ ਲੜਕੇ ਨੇ ਉਸ ਘਰ ਤੋਂ ਦੂਰ ਆਪਣੇ ਪਿੰਡ ਵਿੱਚ ਜਾ ਕੇ ਇੱਕ ਮੈਦਾਨ ਖਾਲੀ ਪਿਆ ਹੋਇਆ ਸੀ, ਉੱਥੇ ਜਾ ਕੇ ਝੌਂਪੜੀ ਪਾ ਲਈ ਅਤੇ ਝੌਂਪੜੀ ਵਿੱਚ ਰਹਿਣ ਲੱਗ ਪਿਆ ਅਤੇ ਉਸ ਦੇ ਨਾਲ ਜਿਹੜੇ ਖੇਤ ਸਨ, ਉਹ ਹਜੇ ਖਾਲੀ ਹੀ ਪਏ ਹੋਏ ਸਨ। ਇੱਕ ਦਿਨ ਉਹ ਇੱਕ ਦਰੱਖਤ ਥੱਲੇ ਬੈਠਾ ਹੋਇਆ ਸੀ ਅਤੇ ਇੱਕ ਚਿੜੀ ਦਾ ਬੱਚਾ, ਜਿਹੜਾ ਬਹੁਤ ਹੀ ਹਜੇ ਛੋਟਾ ਸੀ, ਨਾ ਤਾਂ ਉਹ ਉੱਡ ਸਕਦਾ ਸੀ, ਨਾ ਕਿਤੇ ਉੱਡ ਕੇ ਜਾ ਸਕਦਾ ਸੀ, ਉਸ 'ਤੇ ਹਮਲਾ ਇੱਕ ਸੱਪ ਨੇ ਕਰ ਦਿੱਤਾ ਤਾਂ ਉਸ ਲੜਕੇ ਨੇ ਦੇਖ ਲਿਆ ਅਤੇ ਜਦੋਂ ਦੇਖਿਆ ਤਾਂ ਉਸ ਨੇ ਉਸ ਚਿੜੀ ਦੇ ਬੱਚੇ ਨੂੰ ਛੁਡਾ ਕੇ ਉਸ ਦੇ ਆਲ੍ਹਣੇ ਵਿੱਚ ਬਿਠਾਲ ਦਿੱਤਾ ਅਤੇ ਚਿੜੀ ਖੁਸ਼ ਹੋ ਗਈ। ਫਿਰ ਇੱਕ ਦਿਨ ਚਿੜੀ ਉੱਡਦੀ ਉੱਡਦੀ ਉਸ ਦੀ ਝੌਂਪੜੀ 'ਤੇ ਜਾ ਬੈਠੀ ਅਤੇ ਉਸਨੇ ਦੇਖਿਆ ਕਿ ਇਸ ਦੇ ਇਸ ਛੋਟੇ ਲੜਕੇ ਦੇ ਤਾਂ ਹਾਲਾਤ ਬੜੇ ਮਾੜੇ ਹਨ, ਜਿਹੜਾ ਕਿ ਬਹੁਤ ਹੀ ਗਰੀਬ ਹੈ। ਫਿਰ ਉਸਨੇ ਇੱਕ ਦਿਨ ਕੁਝ ਚੁਗ ਕੇ ਲਿਆਂਦਾ, ਕੁਝ ਬੀਜ ਚੁਗ ਕੇ ਲਿਆਂਦੇ ਅਤੇ ਉਸ ਦੀ ਝੌਂਪੜੀ ਦੇ ਆਲੇ ਦੁਆਲੇ ਆ ਕੇ ਖਿਲਾਰ ਦਿੱਤੇ ਅਤੇ ਜਦੋਂ ਉਹ ਖਿਲਾਰੇ ਤਾਂ ਹੌਲੀ ਹੌਲੀ ਉਹ ਬੀਜ ਫਲ ਪਲਦੇ ਹੋਏ ਇੱਕ ਵੱਡੇ ਹੋ ਗਏ, ਉਹਨਾਂ ਦੀ ਵੇਲ ਬਣ ਗਈ ਅਤੇ ਉਹਨਾਂ ਨੂੰ ਖਰਬੂਜੇ ਲੱਗ ਗਏ। ਜਦੋਂ ਇੱਕ ਖਰਬੂਜਾ ਉਸ ਨੇ ਖਾਣ ਲਈ ਤੋੜਿਆ ਤਾਂ ਉਸ ਦੇ ਵਿੱਚੋਂ ਬਹੁਤ ਸਾਰਾ ਸੋਨਾ ਨਿਕਲਿਆ ਅਤੇ ਜਦੋਂ ਦੂਜਾ ਤੋੜਿਆ ਤਾਂ ਉਸ ਦੇ ਵਿੱਚੋਂ ਵੀ ਬਹੁਤ ਸਾਰਾ ਸੋਨਾ ਨਿਕਲਿਆ। ਇਸ ਨਾਲ ਉਹ ਲੜਕਾ ਬੜਾ ਹੀ ਖੁਸ਼ ਹੋ ਗਿਆ ਅਤੇ ਉਹ ਹੁਣ ਬਹੁਤ ਹੀ ਜ਼ਿਆਦਾ ਅਮੀਰ ਹੋਣ ਲੱਗ ਪਿਆ। ਇਹ ਪਿ ਇਹ ਗੱਲ ਜਦੋਂ ਉਸ ਦੇ ਵੱਡੇ ਭਰਾ ਨੂੰ ਪਤਾ ਲੱਗੀ ਤੇ ਉਸ ਨੇ ਵੀ ਇੱਦਾਂ ਹੀ ਕਰਨ ਬਾਰੇ ਸੋਚਿਆ। ਉਹ ਵੀ ਇੱਕ ਚਿੜੀ ਦੀ ਭਾਲ ਵਿੱਚ ਪਿੰਡ ਵਿੱਚ ਚਲੇ ਗਿਆ ਅਤੇ ਉਸ ਨੇ ਉਹ ਹਜੇ ਪਿੰਡ ਵਿੱਚ ਜਾ ਹੀ ਰਿਹਾ ਸੀ ਤੇ ਉਸ ਦੇ ਪੈਰਾਂ ਥੱਲੇ ਇੱਕ ਚਿੜੀ ਦਾ ਬੱਚਾ ਆ ਗਿਆ ਅਤੇ ਉਸ ਨੂੰ ਚੁੱਕ ਕੇ ਉਹ ਆਪਣੇ ਘਰ ਵਿੱਚ ਲੈ ਗਿਆ ਅਤੇ ਉਸ ਨੂੰ ਕਹਿਣ ਲੱਗਾ ਕਿ ਕਹਿਣ ਲੱਗਾ ਕਿ ਜਿੱਦਾਂ ਉਸ ਨੇ ਬੀਜ ਖਿਲਾਰੇ ਸਨ, ਮੇਰੇ ਵੀ ਖੇਤਾਂ ਵਿੱਚ ਤੂੰ ਖਿਲਾਰ ਦੇ। ਉਸ ਨੇ ਵੀ ਬੀਜ ਖਿਲਾਰ ਦਿੱਤੇ ਅਤੇ ਉਹ ਜਲਦੀ ਹੀ ਵੱਡੇ ਹੋ ਗਏ ਅਤੇ ਇੱਕ ਬੇਲ ਬਣੀ ਅਤੇ ਉਸ ਨੂੰ ਵੀ ਖਰਬੂਜੇ ਲੱਗ ਗਏ। ਜਦੋਂ ਉਸ ਨੇ ਪਹਿਲਾ ਖਰਬੂਜਾ ਤੋੜਿਆ ਅਤੇ ਉਸ ਨੂੰ ਕੱਟ ਕੇ ਖਾਣ ਲੱਗਾ ਤੇ ਉਸ ਵਿੱਚੋਂ ਅਨੇਕਾਂ ਸਿਪਾਹੀ ਨਿਕਲੇ ਜਿਹੜੇ ਉਸ ਦੇ ਘਰ ਵਿੱਚ ਵੜ ਗਏ ਅਤੇ ਜਦੋਂ ਉਸ ਨੇ ਦੂਜਾ ਖਰਬੂਜਾ ਕੱਟਿਆ ਤੇ ਉਸ ਵਿੱਚੋਂ ਅਨੇਕਾਂ ਸੱਪ ਅਤੇ ਹੋਰ ਜੀਉ ਜੀਵ ਜੰਤੂ ਨਿਕਲੇ ਜਿਹੜੇ ਉਸ ਦੇ ਘਰ ਵਿੱਚ ਵੜ ਗਏ ਅਤੇ ਉਸ ਦਾ ਸਾਰਾ ਹੀ ਘਰ ਅਤੇ ਧਨ ਨਸ਼ਟ ਖਾ ਕੇ ਨਸ਼ਟ ਕਰ ਦਿੱਤਾ। ਇੱਦਾਂ ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਇਆ ਅਤੇ ਰੋਣ ਲੱਗ ਪਿਆ। ਇੱਕ ਦਿਨ ਰੋਂਦਾ ਰੋਂਦਾ ਉਹ ਛੋਟੇ ਭਰਾ ਦੇ ਕੋਲ ਗਿਆ, ਕਿਉਂਕਿ ਉਹ ਹੁਣ ਬਹੁਤ ਹੀ ਜ਼ਿਆਦਾ ਅਮੀਰ ਹੋ ਗਿਆ ਸੀ। ਇਸ ਕਰਕੇ ਉਸ ਦਾ ਵੱਡਾ ਭਰਾ ਆਪਣੇ ਛੋਟੇ ਭਰਾ ਕੋਲ ਚਲੇ ਗਿਆ ਅਤੇ ਰੋਣ ਲੱਗਾ, ਕਹਿੰਦਾ ਮੇਰਾ ਤਾਂ ਸਾਰਾ ਕੁਝ ਲੁੱਟ ਹੋ ਗਿਆ। ਅਤੇ ਸਾਨੂੰ ਉਸ ਨੇ ਆਪਣੇ ਵੱਡੇ ਭਰਾ ਨੂੰ ਫਿਰ ਵੀ ਗਲ ਨਾਲ ਲਾ ਲਿਆ। ਅਤੇ ਇਹੀ ਸਿੱਖਿਆ ਸਾਨੂੰ ਇਸ ਕਹਾਣੀ ਵਿੱਚੋਂ ਮਿਲਦੀ ਹੈ ਕਿ ਜੋ ਅਸੀਂ ਬੀਜਾਂਗੇ ਉਹੀ ਅਸੀਂ ਖਾਵਾਂਗੇ। ਸਾਨੂੰ ਕਦੇ ਵੀ ਕਿਸੇ ਨਾਲ ਜ਼ਿੰਦਗੀ ਵਿੱਚ ਕੋਈ ਮਾੜੀ ਨਹੀਂ ਕਰਨੀ ਚਾਹੀਦੀ, ਕਿਉਂਕਿ ਰੱਬ ਤਾਂ ਸਭ ਕੁਝ ਦੇਖਦਾ ਹੀ ਹੈ। ਇੱਦਾਂ ਹੀ ਇਸ ਦੇ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨਾਲ ਕੀਤੀ ਸੀ ਅਤੇ ਉਹੀ ਉਸ ਨਾਲ ਹੋਇਆ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ please channel subscriber, like, comment ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।